ਇੱਕ ਤੀਜੀ ਘਟਨਾ ਹੋਰ ਵੀ ਹੈ, ਮਾਤਾ ਗੁਜਰੀ ਜੀ। ਮਾਤਾ ਗੁਜਰੀ ਜੀ ਬਾਰੇ ਆਖਿਆ ਜਾਂਦਾ ਹੈ ਇਸ ਤਰੀਕੇ ਨਾਲ ਕਿ ਸਾਹਿਬਜ਼ਾਦੇ ਚਲੇ ਗਏ ਸੰਸਾਰ ਚੋਂ, ਤਾਂ ਉਹ ਇਹ ਵੱਡੀ ਸੱਟ ਬਰਦਾਸ਼ਤ ਨਾ ਕਰਦੇ ਹੋਏ ਖੁਦਕੁਸ਼ੀ ਕਰ ਗਏ। ਦੇਖੋ, ਸਰਕਮਸਟੈਂਸਸ ਕੀ ਹੁੰਦੇ ਨੇ। ਤੁਸੀਂ ਦੇਖਿਆ ਹੋਵੇਗਾ ਕਿ ਆਹ ਦੁਨੀਆਂਦਾਰੀ ਦਾ ਜਿਹੜਾ ਕਾਨੂੰਨ ਹੈ ਨਾ, ਉਹਦੇ 'ਚ ਵੀ ਖੁਦਕੁਸ਼ੀ ਕਰਨ ਵਾਲੇ ਦੇ ਜੇ ਕਾਰਨ ਦਾ ਪਤਾ ਲੱਗ ਜੇ ਕੀ ਹੈ, ਤਾਂ ਫਿਰ ਉਹਨੂੰ ਕਤਲ ਮੰਨਿਆ ਜਾਂਦਾ ਹੈ। ਇਹ ਖੁਦਕੁਸ਼ੀ ਨਹੀਂ ਮੰਨੀ ਜਾਂਦੀ। ਯਾਨੀ ਇਹ ਵਿਆਖਿਆ ਕਰਨ ਦਾ ਤਰੀਕਾ ਬਦਲਣਾ ਜ਼ਰੂਰੀ ਹੈ। ਮਾਤਾ ਜੀ ਨੇ ਦੇਖ ਲਿਆ ਕਿ ਹੁਣ ਇਹਨਾਂ ਤੁਰਕਾਂ ਨੇ ਇੱਕ ਤਾਂ ਜ਼ਲੀਲ ਕਰਨਾ ਹੈ, ਦੂਸਰਾ ਮੌਤ ਯਕੀਨੀ ਹੈ। ਇਸ ਕਰਕੇ ਸੰਸਾਰ ਚੋਂ ਸਭ ਤੋਂ ਪਿਆਰੀਆਂ ਵਸਤਾਂ ਜਾ ਚੁੱਕੀਆਂ ਨੇ, ਤਾਂ ਆਪਾਂ ਜੀ ਕੇ ਕਾਹਦੇ ਕੀ ਕਰਨਾ ਫਿਰ ਆਪਾਂ? ਜਿਹੜੀ ਚੀਜ਼ ਇੱਥੇ ਵਿਚਾਰਨਯੋਗ ਹੈ, ਮਾਨਯੋਗ ਸਾਧ ਸੰਗਤ, ਉਹ ਸਾਹਿਬਜ਼ਾਦਿਆਂ ਦੀ ਕਚਹਿਰੀ ਦੇ ਵਿੱਚ ਜਿਹੜੀ ਪੇਸ਼ੀ ਹੈ ਨਾ, ਉਹਦੇ ਵਿੱਚੋਂ ਕੁਝ ਚੀਜ਼ਾਂ ਇਸ ਤਰ੍ਹਾਂ ਨੇ ਜਿਹੜੀਆਂ ਆਪਣੇ ਸਾਹਮਣੇ ਆਈਆਂ ਨਹੀਂ ਪਿਛਲੇ ਸਮੇਂ 'ਚ, ਹੁਣ ਆਉਣੀਆਂ ਸ਼ੁਰੂ ਹੋਈਆਂ ਨੇ। ਗੱਲ ਆਪਾਂ ਨੂੰ ਇੰਨੀ ਕੁ ਤਾਂ ਪਤਾ ਹੈ ਕਿ ਵਜ਼ੀਰ ਖਾਨ ਨੇ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲਿਆਂ ਪਾਸ ਸੁਨੇਹਾ ਭੇਜਿਆ ਕਿ ਇਹ ਬੱਚੇ ਲੈ ਜਾ, ਤੇਰੇ ਹਵਾਲੇ, ਬਦਲਾ ਲੈ, ਇਹਨਾਂ ਨੂੰ ਕਤਲ ਕਰ। ਉਹ ਬੱਚੇ ਲੈਣ ਨਹੀਂ ਆਇਆ, ਵਜ਼ੀਰ ਖਾਨ ਨੂੰ ਮਿਲਣ ਲਈ ਆਇਆ। ਤੇ ਜਦੋਂ ਟਰਾਇਲ ਚੱਲ ਰਿਹਾ ਸੀ, ਸ਼ੇਰ ਮੁਹੰਮਦ ਖਾਨ ਨੇ ਕਾਜ਼ੀ ਨੂੰ ਪੁੱਛਿਆ ਕਿ ਇਹ ਦੱਸੋ, ਇਸਲਾਮ ਦੀ ਸ਼ਰ੍ਹਾ ਮੁਤਾਬਕ, ਹਦੀਸ ਮੁਤਾਬਕ ਪਿਛਲੇ ਸਮੇਂ 'ਚ ਕਦੀ ਮਾਪਿਆਂ ਦੇ ਕੀਤੇ ਗੁਨਾਹ ਦੀ ਸਜ਼ਾ ਬੱਚਿਆਂ ਨੂੰ ਮਿਲੀ? ਕਾਜ਼ੀ ਨੇ ਕਿਹਾ, ਨਹੀਂ, ਮੇਰੇ ਸਾਹਮਣੇ ਤਾਂ ਕੋਈ ਸ਼ਰ੍ਹਾ 'ਚ ਇਸ ਤਰ੍ਹਾਂ ਦੀ ਐਗਜ਼ਾਮਪਲ ਨਹੀਂ। ਇਹ ਕੇਸ ਨਿਬੜ ਚੱਲਿਆ ਸੀ ਕਿਉਂਕਿ ਕਾਜ਼ੀ ਕੋਲ ਇਸਲਾਮ ਇਸ ਗੱਲ ਦਾ, ਯਾਨੀ ਸਰਕਾਰਾਂ ਕੀ ਕਰਦੀਆਂ ਨੇ ਤਾਂ ਆਪਾਂ ਨੂੰ ਪਤਾ, ਕਰਕੇ ਤਾਂ ਦਿਖਾ ਦਿੱਤਾ ਉਹਨਾਂ ਨੇ, ਲੇਕਿਨ ਹੋਇਆ ਕੀ ਕੀ ਪਿੱਛੇ, ਉਹ ਤੁਹਾਡੇ ਨਾਲ ਜ਼ਿਕਰ ਕਰਨਾ ਜ਼ਰੂਰੀ ਹੈ। ਸ਼ੇਰ ਮੁਹੰਮਦ ਖਾਨ ਨੇ ਵਜ਼ੀਰ ਖਾਨ ਨੂੰ ਕਿਹਾ ਕਿ ਇਹ ਗੁਨਾਹ ਕਰਨ ਤੋਂ ਬਚ। ਵਜ਼ੀਰ ਖਾਨ ਨੇ ਕਿਹਾ ਕਿ ਕਾਫਰਾਂ ਨਾਲ ਤੈਨੂੰ ਮੁਹੱਬਤ ਕਿਵੇਂ ਹੋਈ, ਇਹਨਾਂ ਦੀ ਹਮਦਰਦੀ ਕਿਵੇਂ ਜਾਗੀ, ਲੱਗਦੇ ਕੀ ਨੇ ਆਪਣੇ? ਉਹ ਕਹਿੰਦਾ, ਨਹੀਂ ਨਹੀਂ, ਮੈਂ ਇਹਨਾਂ ਨੂੰ ਬਚਾਉਣ ਵਾਸਤੇ ਨਹੀਂ ਆਇਆ, ਮੈਂ ਇਸਲਾਮ ਨੂੰ ਬਚਾਉਣਾ ਚਾਹੁੰਦਾ, ਦੀਨ ਨੂੰ ਬਚਾਉਣਾ ਚਾਹੁੰਦਾ ਮੈਂ। ਹਸਨ ਹੁਸੈਨ ਸਾਹਿਬਜ਼ਾਦੇ ਸਨ ਜੀ, ਹਜ਼ਰਤ ਮੁਹੰਮਦ ਸਾਹਿਬ ਦੇ ਦੋਹਤੇ, ਹਜ਼ਰਤ ਅਲੀ ਤੇ ਬੀਬੀ ਫਾਤਮਾ ਦੇ ਬੱਚੇ, ਉਵੇਂ ਹੀ ਮਾਸੂਮ ਛੋਟੇ ਸਾਹਿਬਜ਼ਾਦਿਆਂ ਵਾਂਗੂ ਕਰਬਲਾ ਦੀ ਜੰਗ 'ਚ ਮਾਰੇ ਗਏ ਸਨ। ਸ਼ੇਰ ਮੁਹੰਮਦ ਖਾਨ ਕਹਿੰਦਾ ਕਿ ਅਸੀਂ ਜਦੋਂ ਯਾਦ ਕਰਦੇ ਹਾਂ ਹਸਨ ਤੇ ਹੁਸੈਨ ਦੀ ਸ਼ਹਾਦਤ ਨੂੰ, ਕੋਈ ਮੁਸਲਮਾਨ ਰੋਣੋਂ ਨਹੀਂ ਹਟਦਾ। ਐਡੀ ਵੱਡੀ ਸੱਟ ਹੈ ਇਹ। ਇਹ ਸੱਟ ਖਾਲਸਾ ਪੰਥ ਦੇ ਦਿਲ ਤੇ ਪਰਮਾਨੈਂਟ ਉੱਕਰ ਜਾਣੀ, ਇਹ ਗੁਨਾਹ ਨਾ ਕਰ। ਮੈਂ ਇਹਨਾਂ ਨੂੰ ਨਹੀਂ ਬਚਾਉਣ ਆਇਆ, ਛੋਟੇ ਬੱਚਿਆਂ ਨੂੰ, ਮੈਂ ਮੁਸਲਮਾਨਾਂ ਨੂੰ ਬਚਾਉਣ ਵਾਸਤੇ ਆਇਆ।
ਜਦੋਂ ਇਹ ਵਿਚਾਰ ਵਟਾਂਦਰਾ ਹੋਣ ਲੱਗਾ, ਇਹ ਸ਼ਹਾਦਤ ਦੀ ਘੜੀ ਟਲਣ ਲੱਗੀ ਸੀ, ਫੇਰ ਦੀਵਾਨ ਸੁੱਚਾ ਨੰਦ ਆਇਆ। ਦੀਵਾਨ ਸੁੱਚਾ ਨੰਦ ਨੇ ਪੁੱਛਿਆ, ਜੀ ਮੈਨੂੰ ਜਿਰ੍ਹਾ ਕਰਨ ਦਾ ਹੱਕ ਹੈ? ਮੈਂ ਸਵਾਲ ਕਰਨੇ ਨੇ ਕੁਛ। ਕਾਜ਼ੀ ਨੇ ਕਿਹਾ, ਹੱਕ ਹੈ। ਉਹਨਾਂ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਪੁੱਛਿਆ ਗਿਆ ਕਿ ਜੇ ਤੁਹਾਨੂੰ ਛੱਡ ਦਈਏ ਕੀ ਕਰੋਗੇ? ਉਹਨਾਂ ਨੇ ਕਿਹਾ ਕਿ ਅਸੀਂ ਭੁਜੰਗੀ ਹਾਂ, ਜ਼ੁਲਮ ਦੇ ਖਿਲਾਫ ਲੜਦੇ ਰਹਾਂਗੇ ਅੰਤਮ ਸਾਹਾਂ ਤੱਕ। ਭੁਜੰਗੀ ਮਾਅਨੇ ਸੱਪ। ਸੁੱਚਾ ਨੰਦ ਨੇ ਕਾਜ਼ੀ ਨੂੰ ਕਿਹਾ ਕਿ ਸ਼ਰ੍ਹਾ 'ਚ ਸੱਪ ਨੂੰ ਮਾਰਨ ਦੀ ਇਜਾਜ਼ਤ ਨਹੀਂ ਹੈ? ਉਹਨੇ ਕਿਹਾ ਹੈ। ਫਿਰ ਇਹ ਦੋ ਬੱਚੇ ਨੇ ਜਿਹੜੇ, ਇਹਨਾਂ ਨੇ ਇਕਬਾਲੀਆ ਬਿਆਨ ਦਿੱਤਾ, ਇਹ ਰਿਕਾਰਡ ਕਰੋ। ਜਿਹੜਾ ਫਤਵਾ ਲਿਖਿਆ ਗਿਆ, ਜੱਜਮੈਂਟ, ਫਤਵਾ ਮਾਅਨੇ ਫੈਸਲਾ, ਜਿਹੜਾ ਫੈਸਲਾ ਲਿਖਿਆ ਕਾਜ਼ੀ ਨੇ, ਦੋ ਬੱਚਿਆਂ ਨੂੰ ਕਤਲ ਕਰਨ ਦਾ ਨਹੀਂ, ਦੋ ਸਪੋਲੀਆਂ ਨੂੰ ਕਤਲ ਕਰਨ ਦਾ। ਤੋ ਸਟੇਟਾਂ ਇਉਂ ਕਰਦੀਆਂ ਹੁੰਦੀਆਂ ਨੇ। ਲੇਕਿਨ ਤੁਸੀਂ ਹੁਣ ਦੇਖੋ ਕਿ ਇਹ ਤਾਂ ਭਾਣਾ ਵਰਤਣਾ ਸੀ, ਵਰਤ ਗਿਆ। ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਡੇ ਕੋਲੋਂ ਵਿਦਾ ਹੋ ਗਏ। ਇਹਨੂੰ ਪੁਰਾਣੇ ਗ੍ਰੰਥਾਂ ਦੇ ਵਿੱਚ ਸ਼ਹੀਦੀ ਸਾਤਾ ਕਿਹਾ ਜਾਂਦਾ ਜੀ, ਸ਼ਹੀਦੀ ਸਪਤਾਹ। ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੀਆਂ ਕੀਮਤੀ ਚੀਜ਼ਾਂ। ਬਾਬਾ ਬੰਦਾ ਸਿੰਘ ਦੀ 300 ਸਾਲਾ ਸ਼ਤਾਬਦੀ ਦਾ ਸਾਲ ਹੈ, ਕਿਉਂਕਿ ਸ਼ਹੀਦਾਂ ਦਾ ਜ਼ਿਕਰ ਹੋਏਗਾ, ਸ਼ਹਾਦਤਾਂ ਦਾ ਜ਼ਿਕਰ ਹੋਏਗਾ। ਬਾਬਾ ਬੰਦਾ ਸਿੰਘ ਦੀ ਮਿਸਾਲ ਕਲਾਸਿਕ ਹੈ ਆਪਣੇ ਸਾਹਮਣੇ। ਉਹ ਗੱਲ ਸਾਹਿਬਜ਼ਾਦਿਆਂ ਦੀ ਕਰ ਰਿਹਾ ਮੈਂ, ਸਾਹਿਬਜ਼ਾਦਿਆਂ ਦੇ ਉੱਤੇ ਆਏਗੀ, ਸ਼ਹਾਦਤਾਂ ਦੇ ਉੱਤੇ ਆਏਗੀ। ਜਦੋਂ ਜੈਪੁਰ ਤੱਕ ਪਹੁੰਚ ਗਏ ਤਲਵੰਡੀ ਸਾਬੋ ਤੋਂ ਦਸਮ ਪਾਤਸ਼ਾਹ, ਉੱਥੇ ਭਾਈ ਜੇਤ ਰਾਮ ਸਨ, ਜਿਨ੍ਹਾਂ ਕੋਲ ਟਿਕਾਣਾ ਕੀਤਾ। ਭਾਈ ਜੇਤ ਰਾਮ ਜੀ ਨੇ ਜੈਪੁਰ 'ਚ ਦੱਸ ਦਿੱਤਾ ਸੀ, ਮਹਾਰਾਜ, ਔਰੰਗਜ਼ੇਬ ਤਾਂ ਪ੍ਰਾਣ ਛੱਡ ਗਿਆ, ਫਿਰ ਹੁਣ ਦੱਖਣ 'ਚ ਕਾਹਦੇ ਲਈ ਜਾਣਾ? ਮਹਾਰਾਜ ਨੇ ਫਰਮਾਇਆ, ਭਾਈ ਜੇਤ ਰਾਮ, ਕੁਛ ਹੋਰ ਕੰਮ ਵੀ ਕਰਨੇ ਨੇ, ਬਹਾਦਰ ਸ਼ਾਹ ਦੀ ਮਦਦ ਕਰਨੀ ਹੈ, ਉਹ ਵੱਡਾ ਹੈ ਸਾਰਿਆਂ ਤੋਂ। ਨਾਲੇ ਭਾਈ ਨੰਦ ਲਾਲ ਜੀ ਦਾ ਵਿਦਿਆਰਥੀ ਸੀ ਬਹਾਦਰ ਸ਼ਾਹ। ਤੁਹਾਨੂੰ ਯਾਦ ਹੋਵੇ ਮਾਨਯੋਗ ਸਾਧ ਸੰਗਤ ਕਿ ਸਿੱਖਾਂ ਦੀ ਬਗਾਵਤ ਦਬਾਉਣ ਵਾਸਤੇ ਇਹਦਾ ਪਹਿਲਾ ਨਾਂ ਸ਼ਾਹਜ਼ਾਦਾ ਮੁਅੱਜ਼ਮ ਹੁੰਦਾ ਸੀ। ਬਹਾਦਰ ਸ਼ਾਹ ਨੂੰ ਔਰੰਗਜ਼ੇਬ ਨੇ ਸਿੱਖਾਂ ਦੀ ਬਗਾਵਤ ਦਬਾਉਣ ਵਾਸਤੇ ਦੋ ਵਾਰੀ ਭੇਜਿਆ। ਭਾਈ ਨੰਦ ਲਾਲ ਜੀ ਕਹਿੰਦੇ ਹੁੰਦੇ ਸੀ, ਜਿਨ੍ਹਾਂ ਨਾਲ ਟਾਕਰਾ ਕਰਨ ਚੱਲੇ ਆਂ, ਉਹ ਵੱਡੇ ਨਬੀ ਨੇ, ਪੀਰਾਂ ਦੇ ਪੀਰ ਨੇ, ਉਹਨਾਂ ਤੋਂ ਖੈਰ ਮੰਗੇਗਾ ਤਾਂ ਖੈਰ ਮਿਲੇਗੀ, ਕੋਈ ਗਲਤੀ ਨਾ ਕਰ ਬੈਠੀਂ। ਉਹ ਅਨੰਦਪੁਰ ਦੇ ਆਲੇ ਦੁਆਲੇ ਇਹਨਾਂ ਪਹਾੜੀਆਂ 'ਚ ਗੇੜੇ ਗੂੜੇ ਕੱਢ ਕੇ ਚਲਾ ਜਾਂਦਾ, ਕੋਈ ਟੱਕਰ ਹੀ ਨਹੀਂ ਲਈ ਸੀ ਉਹਨੇ। ਤੋ ਭਾਈ ਨੰਦ ਲਾਲ ਜੀ ਦੀ ਅਗਵਾਈ ਹੇਠ ਬਹਾਦਰ ਸ਼ਾਹ ਦੇ ਦਿਲ 'ਚ ਇਹ ਬੈਠ ਗਈ ਹੋਈ ਸੀ ਕਿ ਗੁਰੂ ਗੋਬਿੰਦ ਸਿੰਘ ਤੇ ਉਹਨਾਂ ਦਾ ਪੰਥ ਇਹ ਮੇਰੇ ਦੁਸ਼ਮਣ ਨਹੀਂ ਹਨ, ਮੇਰੇ ਪਿਤਾ ਨੇ ਜ਼ਿਆਦਤੀਆਂ ਕੀਤੀਆਂ ਸੀ ਜਿਹੜੀਆਂ ਕਿ ਕਰਨੀਆਂ ਵਾਜਬ ਨਹੀਂ।
ਤੋ ਦੱਖਣ ਚਲੇ ਗਏ। ਭਾਈ ਜੇਤ ਰਾਮ, ਦੇਖੋ ਬੋਲ ਕਿਹੋ ਜਿਹੇ ਸਨ। ਗੁਰੂ ਨਾਨਕ ਦੇਵ ਜੀ ਜਦੋਂ ਉਦਾਸੀਆਂ ਤੇ ਜਾਂਦੇ ਸਨ, ਜਿਸ ਪਿੰਡ 'ਚ ਟਿਕਾਣਾ ਕਰਦੇ, ਉਸ ਪਿੰਡ ਦੇ ਲੋਕਾਂ ਨੂੰ ਪੁੱਛਦੇ ਹੁੰਦੇ ਸੀ, ਭਾਈਓ ਹੁਣ ਇਸ ਪਾਸੇ ਨੂੰ ਚੱਲੇ ਹਾਂ ਦੱਖਣ ਵੱਲ ਨੂੰ, ਇਸ ਰਸਤੇ 'ਚ ਦੱਸੋ ਕੋਈ ਗੁਣੀ ਹੋਵੇ, ਕੋਈ ਵਿਦਵਾਨ ਹੋਵੇ, ਕੋਈ ਬੰਦਗੀ ਕਰਨ ਵਾਲਾ ਮਹਾਂਪੁਰਖ ਹੋਵੇ, ਉਹਦਾ ਨਾਂ ਦੱਸੋ, ਅਸੀਂ ਚਰਨਾਂ 'ਚ ਬੈਠਾਂਗੇ, ਕੁਛ ਸਿੱਖਦੇ ਸਿੱਖਦੇ ਜਾਵਾਂਗੇ। ਇਹ ਲੈਂਗੁਏਜ ਸੀ, ਇਹ ਬੋਲੀ ਸੀ ਮਹਾਰਾਜ ਦੀ। ਇਹੀ ਬੋਲੀ ਦਸਮ ਪਾਤਸ਼ਾਹ ਹਜ਼ੂਰ ਦੀ। ਭਾਈ ਜੇਤ ਰਾਮ ਜੀ ਨੂੰ ਕਹਿੰਦੇ, ਭਾਈ ਜੀ ਅਸੀਂ ਚੱਲੇ ਹਾਂ ਦੱਖਣ ਵੱਲ, ਰਸਤੇ 'ਚ ਦੱਖਣ ਤੱਕ ਕੋਈ ਗੁਣੀ ਸੱਜਣ ਦੱਸੋ, ਮਿਲਦੇ ਮਿਲਦੇ ਜਾਵਾਂਗੇ, ਕੁਛ ਸਿੱਖਣਾ ਹੈ। ਭਾਈ ਜੇਤ ਰਾਮ ਜੀ ਨੇ ਦੱਖਣ ਦੇ ਕੁਛ ਨਾਂ ਲਏ, ਲੇਕਿਨ ਇੱਕ ਨਾਂ ਲਿਆ ਜੀ, ਉੱਥੇ ਦੱਖਣ 'ਚ ਇੱਕ ਮਾਧੋ ਦਾਸ ਨਾਂ ਦਾ ਤਪਸਵੀ ਹੈ, ਉਹ ਕੁਛ ਠੀਕ ਨਹੀਂ ਪੇਸ਼ ਆਉਂਦਾ ਆਏ ਗਏ ਨਾਲ, ਬਸ ਉਹਨੂੰ ਨਾ ਮਿਲਿਓ, ਬਾਕੀ ਆਹ ਜਿਹੜੇ ਦੱਸੇ ਨੇ ਇਹਨਾਂ ਨੂੰ ਮਿਲ ਲਿਓ। ਠੀਕ ਹੈ ਭਾਈ, ਐਂ ਕਰਾਂਗੇ। ਦੱਖਣ 'ਚ ਜਾ ਕੇ ਸਭ ਤੋਂ ਪਹਿਲਾਂ ਟਿਕਾਣਾ ਮਾਧੋ ਦਾਸ ਦਾ ਹੀ ਪੁੱਛਿਆ। ਮਾਧੋ ਦਾਸ ਨਾਲ ਮੁਲਾਕਾਤ ਹੋਈ, ਦੋ ਤਿੰਨ ਵਾਕ ਨੇ, ਕੋਈ ਲੰਬਾ ਚੌੜਾ ਸੰਵਾਦ ਨਹੀਂ ਹੋਇਆ। ਆਇਆ ਸੀ ਬੜੇ ਫਖਰ ਨਾਲ, ਮਾਣ ਨਾਲ। ਦੇਖੋ, ਮਾਧੋ ਦਾਸ ਤਪਸਵੀ ਸੀ, ਵਿਦਵਾਨ ਸੀ, ਇੱਕ ਮੱਠ ਦਾ ਮਾਲਕ ਸੀ, ਤੇ ਉਹਦੇ ਦਿਲ ਦੇ ਵਿੱਚ, ਸਾਡੇ ਦਿਲ 'ਚ ਵੀ ਆ ਜਾਂਦਾ, ਮੈਂ ਬੜਾ ਪੜ੍ਹਿਆ ਲਿਖਿਆ, ਮੈਂ ਡਾਕਟਰ ਹਾਂ, ਮੈਂ ਪ੍ਰੋਫੈਸਰ ਹਾਂ, ਮੈਂ ਫਲਾਣਾ, ਮੈਂ ਢਿਮਕਾ। ਸਾਡੇ ਵਿਦਵਾਨਾਂ 'ਚ ਕਿਹੜਾ ਹੰਕਾਰ ਨਹੀਂ ਹੈ? ਤਾਂ ਉਹਦੇ 'ਚ ਜੇ ਇਸ ਤਰ੍ਹਾਂ ਮਾਣ ਸੀ ਆਪਣੀ ਬੰਦਗੀ ਦਾ ਤੇ ਆਪਣੀ ਵਿੱਦਿਆ ਦਾ, ਇਹ ਕੋਈ ਅਣਹੋਣਾ ਮਾਣ ਨਹੀਂ ਸੀ। ਲੇਕਿਨ ਪੇਸ਼ ਕਿਵੇਂ ਆਇਆ? ਆਉਣ ਸਾਰ ਪਹਿਲਾ ਸਵਾਲ ਇਹ ਕੀਤਾ, ਕੌਣ ਹੋ ਤੁਸੀਂ? ਮਹਾਰਾਜ ਨੇ ਫਰਮਾਇਆ, ਉਹੀ ਜਿਹਨੂੰ ਤੁਸੀਂ ਜਾਣਦੇ ਹੋ। ਬਾਬਾ ਮਾਧੋ ਦਾਸ ਨੇ ਸੋਚ ਸੋਚ ਕੇ ਕਿਹਾ, ਜੀ ਤੁਸੀਂ ਕਿਤੇ ਗੁਰੂ ਗੋਬਿੰਦ ਸਿੰਘ ਜੀ ਤਾਂ ਨਹੀਂ? ਮਹਾਰਾਜ ਨੇ ਕਿਹਾ, ਮੈਨੂੰ ਸਹੀ ਪਛਾਣਿਆ ਤੁਸੀਂ, ਹੁਣ ਤੁਸੀਂ ਦੱਸੋ ਕਿ ਤੁਸੀਂ ਕੌਣ ਹੋ। ਬਸ। ਮਾਧੋ ਦਾਸ ਕਹਿੰਦਾ, ਜੀ ਮੈਂ ਤੁਹਾਡਾ ਬੰਦਾ। ਤਿੰਨ ਵਾਕ ਨੇ, ਚਾਰ ਕਿ ਤਿੰਨ ਵਾਕ ਬਸ। ਉਹਦੇ ਤੋਂ ਬਾਅਦ ਫਿਰ ਵਿਚਾਰਾਂ ਵਟਾਂਦਰੇ ਹੁੰਦੇ ਰਹੇ, ਪੰਜਾਬ ਦੇ ਹਾਲਾਤ ਦੱਸੇ। ਕੁਛ ਹਾਲਾਤ ਮਾਧੋ ਦਾਸ ਨੂੰ ਪਹਿਲਾਂ ਵੀ ਮਾਲੂਮ ਸਨ, ਲੇਕਿਨ ਜਿਹੜੀ ਚੀਜ਼ ਇੱਥੇ ਹੁਣ ਨੋਟ ਕਰਨ ਯੋਗ ਹੈ ਉਹ ਇਹ ਕਿ ਮਹਾਰਾਜ ਨੇ ਥਾਪੜਾ ਦੇ ਕੇ ਪੰਜਾਬ ਨੂੰ ਤੋਰੇ ਪੰਜ ਸਿੰਘ। ਬਾਬਾ ਬੰਦਾ ਸਿੰਘ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਏਸ਼ੀਆ ਦੀ ਸਭ ਤੋਂ ਤਾਕਤਵਰ ਹਕੂਮਤ ਹੈ ਇਹ ਮੁਗਲ, ਉਹਨਾਂ ਕੋਲ ਤੋਪਖਾਨਾ, ਉਹਨਾਂ ਕੋਲ ਘੋੜੇ, ਬੰਦੂਕਾਂ, ਸਾਡੇ ਕੋਲ ਤੋਪਾਂ ਤਾਂ ਕਿੱਥੋਂ ਹੋਣੀਆਂ ਸੀ, ਸਾਡੇ ਕੋਲ ਚੱਜ ਦੀਆਂ ਬੰਦੂਕਾਂ ਵੀ ਨਹੀਂ ਹਨ। ਤਾਂ ਮਹਾਰਾਜ ਫਿਰ ਐਂ ਕਰੋ, ਤੁਸੀਂ ਹੁਕਮ ਦੇ ਦਿੱਤਾ ਵੀ ਟੱਕਰਨਾ ਹੈ, ਟੱਕਰਾਂਗੇ, ਪਰ ਕਰਾਮਾਤਾਂ ਤਾਂ ਦਿਓ, ਕੋਈ ਚਮਤਕਾਰ ਤਾਂ ਦਿਓ ਸਾਨੂੰ। ਉੱਤਰ ਸੁਣਨਾ ਜੀ ਮਹਾਰਾਜ ਦਾ। ਭਾਈ ਬੰਦਾ ਸਿੰਘ, ਗੁਰੂ ਨਾਨਕ ਸਾਹਿਬ ਦੇ ਦਰਬਾਰ ਵਿੱਚ ਬੇਸ਼ੁਮਾਰ ਤਾਕਤਾਂ, ਸ਼ੋਹਰਤਾਂ ਤੇ ਕਰਾਮਾਤਾਂ ਮੌਜੂਦ ਹਨ। ਉਹ ਸਾਰੀਆਂ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸੌਂਪ ਦਿੱਤੀਆਂ।
ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਨੀ, ਗੁਰੂ ਪੰਥ ਅੱਗੇ ਝੋਲੀ ਅੱਡਣੀ, ਜੋ ਕੁਝ ਮੰਗੋਗੇ ਉਹਦੇ ਤੋਂ ਹਜ਼ਾਰਾਂ ਗੁਣਾ ਵੱਧ ਤੁਹਾਡੀ ਝੋਲੀ 'ਚ ਪਏਗਾ। ਕਰਾਮਾਤਾਂ ਤੇ ਤਾਕਤਾਂ ਗੁਰੂ ਗ੍ਰੰਥ 'ਚ ਤੇ ਗੁਰੂ ਪੰਥ 'ਚ ਮੌਜੂਦ ਨੇ, ਬੈਠੀਆਂ ਨੇ, ਦੇਖ ਲੈਣਾ ਤੁਸੀਂ। ਉੱਥੋਂ ਹੀ ਚਿੱਠੀਆਂ ਲਿਖਣੀਆਂ ਸ਼ੁਰੂ ਕੀਤੀਆਂ। ਮਾਨਯੋਗ ਸਾਧ ਸੰਗਤ, ਯਾਨੀ ਗੁਰੂ ਸਾਹਿਬਾਨ ਤੋਂ ਬਾਅਦ ਜੇ ਆਪਾਂ ਕਿਸੇ ਨੂੰ ਕਹਿ ਸਕਦੇ ਹਾਂ ਇੱਕ ਸ਼ਹੀਦ ਨੂੰ ਕਿ ਬਾਦਸ਼ਾਹ ਦਰਵੇਸ਼ ਸੀ, ਉਹ ਬਾਬਾ ਬੰਦਾ ਸਿੰਘ। ਆਪਾਂ ਦਸਮ ਪਾਤਸ਼ਾਹ ਨੂੰ ਬਾਦਸ਼ਾਹ ਦਰਵੇਸ਼ ਕਹਿੰਦੇ ਨਾ, ਬਾਬਾ ਬੰਦਾ ਸਿੰਘ ਨੂੰ ਬਾਦਸ਼ਾਹੀ ਵੀ ਸੌਂਪੀ ਮਹਾਰਾਜ ਨੇ, ਦਰਵੇਸ਼ੀ ਵੀ ਸੌਂਪੀ। ਤੇ ਮੈਂ ਇੱਕ ਦੋ ਗੱਲਾਂ ਸੁਣਾਉਣੀਆਂ ਨੇ ਆਪਣੇ ਇਸ ਸ਼ਹੀਦ ਦੀਆਂ, ਕਿਉਂਕਿ ਸ਼ਹਾਦਤ ਦੇ ਮੌਕੇ ਤੇ ਸਾਡੇ ਚਾਨਣ ਮੀਨਾਰੇ ਇਹੀ ਨੇ। ਬਾਬਾ ਬੰਦਾ ਸਿੰਘ ਨੇ ਜਿਹੜੀਆਂ ਚਿੱਠੀਆਂ ਲਿਖੀਆਂ, ਆਪਾਂ ਉਹਨਾਂ ਨੂੰ ਹੁਕਮਨਾਮੇ ਕਹਿੰਦੇ ਹਾਂ। ਸਾਡਾ ਪਹਿਲਾ ਬਾਦਸ਼ਾਹ। ਬਾਂਗਰ ਦੇ ਰਾਜਸਥਾਨ 'ਚ ਚਿੱਠੀਆਂ ਲਿਖੀਆਂ, ਪਹਾੜੀਆਂ 'ਚ ਚਿੱਠੀਆਂ ਲਿਖੀਆਂ, ਦੱਖਣ 'ਚ, ਪੰਜਾਬ 'ਚ। ਉਹਨਾਂ ਚਿੱਠੀਆਂ 'ਤੇ ਲਿਖਿਆ ਹੁੰਦਾ ਸੀ, ਦਸਮ ਪਾਤਸ਼ਾਹ ਜੀ ਦਾ ਹੁਕਮ ਹੈ ਭਾਈਓ ਕਿ ਜ਼ੁਲਮ ਦੇ ਵਿਰੁੱਧ ਆਪਾਂ ਯੁੱਧ ਲੜਨਾ ਹੈ। ਮੇਰੀ ਤੁਹਾਡੇ ਅੱਗੇ ਇੱਛਾ ਹੈ ਕਿ ਮੇਰੀ ਸੈਨਾ 'ਚ ਭਰਤੀ ਹੋਵੋ। ਤੁਹਾਨੂੰ ਦੇਣ ਲਈ ਮੇਰੇ ਕੋਲ ਤਨਖਾਹ ਨਹੀਂ ਹੈ, ਤੁਹਾਨੂੰ ਦੇਣ ਲਈ ਮੇਰੇ ਕੋਲ ਹਥਿਆਰ ਨਹੀਂ ਹਨ, ਤੁਹਾਨੂੰ ਦੇਣ ਲਈ ਮੇਰੇ ਕੋਲ ਵਰਦੀਆਂ ਨਹੀਂ ਹਨ, ਮੇਰੇ ਪਾਸ ਤੁਹਾਨੂੰ ਦੇਣ ਲਈ ਕੁਝ ਵੀ ਨਹੀਂ, ਤੇ ਬਦਲੇ 'ਚ ਫਿਰ ਵੀ ਮੈਂ ਤੁਹਾਡੇ ਤੋਂ ਜਾਨ ਮੰਗ ਰਿਹਾ, ਇਸ ਕਰਕੇ ਕਿ ਦਸਮ ਪਾਤਸ਼ਾਹ ਦਾ ਹੁਕਮ ਹੈ। ਮਾਨਯੋਗ ਸਾਧ ਸੰਗਤ, ਦਸਮ ਪਾਤਸ਼ਾਹ ਦਾ ਨਾਂ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਸੱਟ, ਇਹ ਸੀ ਉਹ ਲੋਕ ਜਿਹੜੇ ਸੈਨਿਕ ਬਣ ਕੇ ਆਏ। ਫਿਰ ਤੁਸੀਂ ਦੇਖੋ, ਜਿਹੜੀਆਂ ਗੱਲਾਂ ਨਹੀਂ ਲਿਖੀਆਂ ਮਿਲਦੀਆਂ ਆਪਾਂ ਨੂੰ, 2 ਸਾਲ 1708 ਤੋਂ ਲੈ ਕੇ 1710 ਤੱਕ, ਸਰਹੰਦ 1710 ਮਈ ਨੂੰ, ਮਈ 'ਚ ਫਤਿਹ ਕੀਤਾ। 2 ਸਾਲ ਤੱਕ ਫੌਜਾਂ ਇਕੱਠੀਆਂ ਕਰਦੇ ਰਹੇ ਬਾਬਾ ਬੰਦਾ ਸਿੰਘ। ਦਿੱਲੀ ਸਟੇਟ ਨੂੰ, ਮੁਗਲ ਸਟੇਟ ਨੂੰ, ਬਹਾਦਰ ਸ਼ਾਹ ਨੂੰ ਕੀ ਪਤਾ ਨਹੀਂ ਲੱਗਿਆ? ਦਸਮ ਪਾਤਸ਼ਾਹ ਹਜ਼ੂਰ ਨਾਲ ਮੀਟਿੰਗਾਂ ਹੋਈਆਂ। ਮਹਾਰਾਜ ਨੇ ਕਿਹਾ ਕਿ ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਲੇਕਿਨ ਬਹਾਦਰ ਸ਼ਾਹ ਕਮਜ਼ੋਰ ਬਾਦਸ਼ਾਹ ਸੀ, ਉਹਨੇ ਆਪਣੀ ਲਾਚਾਰੀ ਪ੍ਰਗਟ ਕਰ ਦਿੱਤੀ ਕਿ ਮਹਾਰਾਜ, ਮੈਂ ਜੇ ਵਜ਼ੀਰ ਖਾਨ ਨੂੰ ਸਜ਼ਾ ਦਿੱਤੀ ਤਾਂ ਬਗਾਵਤ ਹੋ ਜਾਣੀ ਹੈ ਮੇਰੀ ਸਰਕਾਰ 'ਚ। ਹਾਂ, ਇੰਨਾ ਕਰ ਲੈਂਦੇ ਆਪਾਂ, ਜੋ ਸਿੱਖ ਕਰ ਸਕਦੇ ਨੇ ਕਰ ਲੈਣ, ਦਿੱਲੀ ਸਟੇਟ ਵੱਲੋਂ ਸੈਨਾਵਾਂ ਨਹੀਂ ਭੇਜੀਆਂ ਜਾਣਗੀਆਂ। ਨਹੀਂ ਆਈਆਂ। ਫੌਜਾਂ ਇਕੱਠੀਆਂ ਕਰਦੇ ਰਹੇ ਬਾਬਾ ਜੀ। ਇਧਰੋਂ ਵਜ਼ੀਰ ਖਾਨ ਚਿੱਠੀਆਂ ਲਿਖਦਾ ਰਿਹਾ ਕਿ ਮਦਦ ਕਰੋ, ਕੋਈ ਮਦਦ ਨਹੀਂ, ਕੁਝ ਕਿਸੇ ਚਿੱਠੀ ਦਾ ਉੱਤਰ ਨਹੀਂ। ਮਾਣਯੋਗ ਸਾਧ ਸੰਗਤ, ਪਹਿਲੋਂ ਪਾਣੀਪਤ ਫਤਿਹ ਕੀਤਾ, ਕੈਥਲ ਫਤਿਹ ਕੀਤਾ, ਸਮਾਣਾ ਫਤਿਹ ਕੀਤਾ, ਸਮਾਣੇ ਤੋਂ ਬਾਅਦ ਬਨੂੜ ਫਤਿਹ ਕੀਤਾ। ਬਨੂੜ ਟਿਕਾਣਾ ਕੀਤਾ ਹੋਇਆ ਸੀ, ਪਤਾ ਲੱਗਿਆ ਕਿ ਮਝੈਲ ਸਿੱਖ ਵੱਡੀ ਗਿਣਤੀ ਦੇ ਵਿੱਚ ਇਸ ਕਾਰਵਾਂ 'ਚ, ਇਸ ਕਾਫਲੇ 'ਚ ਸ਼ਾਮਲ ਹੋਣ ਵਾਸਤੇ ਆ ਰਹੇ ਨੇ।
ਸ਼ੇਰ ਮੁਹੰਮਦ ਖਾਨ ਨੂੰ ਪਤਾ ਲੱਗਿਆ ਤੇ ਉਹਨੂੰ ਹੁਕਮ ਹੋਇਆ ਕਿ ਇਹ ਕੀਰਤਪੁਰ ਦੇ ਨੇੜੇ ਪਾਰ ਕਰਨਗੇ ਸਤਲੁਜ, ਕਿਉਂਕਿ ਕੀਰਤਪੁਰ ਸਾਹਿਬ ਦੇ ਨੇੜੇ ਰਸਤਾ ਤੰਗ ਹੈ ਦਰਿਆ ਦਾ, ਬਾਕੀ ਥਾਵਾਂ ਤੇ ਫੱਟ ਬਹੁਤ ਚੌੜਾ ਹੈ। ਸੈਨਾਵਾਂ ਉਧਰ ਨੂੰ ਜਾ ਰਹੀਆਂ ਨੇ। ਆਪਣੀ ਸਾਰੀ ਸੈਨਾ ਲੈ ਕੇ ਸ਼ੇਰ ਮੁਹੰਮਦ ਖਾਨ ਕੀਰਤਪੁਰ ਸਾਹਿਬ ਗਿਆ। ਪਹਿਲੇ ਦਿਨ ਜੰਗ ਹੋਈ ਖੂੰਖਾਰ, ਲੇਕਿਨ ਦੋਵੇਂ ਸੈਨਾਵਾਂ ਅੜੀਆਂ ਰਹੀਆਂ। ਰਾਤ ਨੂੰ ਦਰਿਆ ਪਾਰ ਕਰਕੇ ਸਿੱਖਾਂ ਦਾ ਕਾਰਵਾਂ ਇੱਧਰ ਪੂਰਬ ਵਾਲੇ ਪਾਸੇ ਆ ਗਿਆ, ਪੱਛਮ ਤੋਂ। ਸਵੇਰ ਸਾਰ ਫਿਰ ਯੁੱਧ ਸ਼ੁਰੂ ਹੋਇਆ। ਦੁਪਹਿਰ ਤੱਕ ਸ਼ੇਰ ਮੁਹੰਮਦ ਖਾਨ ਦਾ ਭਰਾ ਤੇ ਉਹਦੇ ਦੋ ਭਤੀਜੇ ਕਤਲ ਹੋ ਗਏ। ਫੌਜ ਵੱਡੀ ਗਿਣਤੀ 'ਚ ਕਤਲ ਹੋਈ, ਲੇਕਿਨ ਬਾਰ-ਬਾਰ ਹਮਲੇ ਕਰ ਰਹੇ ਹੈ। ਸਿੱਖਾਂ ਨੇ ਪ੍ਰਤੀਤ ਕੀਤਾ, ਮਝੈਲਾਂ ਨੇ, ਵੀ ਹੁਣ ਦਰਅਸਲ ਹਾਰ ਤਾਂ ਮੰਨ ਚੁੱਕਿਆ ਹੈ, ਇਹ ਅਜੇ ਹਮਲੇ ਕਰਨੋਂ ਨਹੀਂ ਹਟਦਾ ਤਾਂ ਇਸ ਕਰਕੇ ਕਿ ਆਪਣੇ ਭਰਾ ਦੀ ਤੇ ਭਤੀਜਿਆਂ ਦੀਆਂ ਲਾਸ਼ਾਂ ਲਿਜਾਣੀਆਂ ਨੇ। ਸਿੱਖ ਪਿੱਛੇ ਹਟੇ। ਉਹ ਪਿੱਛੇ ਹਟ ਗਏ ਤਾਂ ਤਿੰਨੇ ਲਾਸ਼ਾਂ ਮਲੇਰਕੋਟਲੇ ਨੂੰ ਲੈ ਕੇ ਆ ਗਿਆ। ਇਹ ਉਹਦੀ ਪ੍ਰਾਪਤੀ ਸੀ 2 ਦਿਨਾਂ ਦੀ ਜੰਗ ਦੀ। ਇਹ ਕਾਰਵਾਂ ਜਿਹੜਾ ਫੇਰ ਬਨੂੜ ਮਿਲਿਆ ਬਾਬਾ ਬੰਦਾ ਸਿੰਘ ਨੂੰ। ਜਦੋਂ ਦੋ ਦਰਿਆ ਆਪਸ ਦੇ ਵਿੱਚ ਮਿਲੇ, ਜੈਕਾਰਿਆਂ ਨਾਲ ਅਸਮਾਨ ਗੂੰਜਿਆ। ਫੈਸਲਾ ਹੋ ਗਿਆ। ਫਿਰ ਬਾਬਾ ਬੰਦਾ ਸਿੰਘ ਕਹਿੰਦੇ ਕਿ ਹੁਣ ਫਤਿਹ ਹੋਏਗੀ ਹੋਏਗੀ, ਸਾਡੇ ਭਰਾ ਸਾਨੂੰ ਮਿਲਣ ਆ ਗਏ। ਮਾਨਯੋਗ ਸਾਧ ਸੰਗਤ, ਇਹ ਟਾਕਰਾ ਚਾਪੜ ਚਿੜੀ ਦੇ ਥਾਂ ਤੇ ਹੋਇਆ। ਹੁਣ ਤੁਸੀਂ ਫਰਕ ਦੇਖੋ ਦੋਵਾਂ ਦਾ। 50,000 ਦੀ ਗਿਣਤੀ ਸੀ ਵਜ਼ੀਰ ਖਾਨ ਦੀ ਫੌਜ ਦੀ, ਤੋਪਖਾਨਾ, ਹਾਥੀ ਤੇ ਸਵਾਰ ਵਜ਼ੀਰ ਖਾਨ, ਇੱਧਰ ਥੋੜ੍ਹੀ ਜਿਹੀ ਗਿਣਤੀ 'ਚ ਘੋੜੇ, ਬਾਕੀ ਸਾਰੇ ਪੈਦਲ। ਤੇ ਸਾਰੇ ਆਪਾਂ ਨੂੰ ਉਸ ਵਕਤ ਦੇ ਸਮਕਾਲੀ ਇਤਿਹਾਸਕਾਰ ਦੱਸਦੇ ਨੇ ਕਿ ਕਿਸੇ ਵੀ ਸੂਰਤ 'ਚ 25,000 ਤੋਂ ਵੱਧ ਗਿਣਤੀ ਨਹੀਂ ਸੀ। 20 ਤੋਂ 25, 25 ਦੇ ਅੰਦਰ ਅੰਗੀ ਜਾਂਦੀ ਹੈ ਇਹ ਗਿਣਤੀ ਖਾਲਸਾ ਸੈਨਾ ਦੀ। 25,000 ਦਾ ਟਾਕਰਾ 50,000 ਨਾਲ। ਉਧਰੋਂ ਸਿੱਖਿਅਤ ਸੈਨਾ ਹੈ, ਉਹਨਾਂ ਕੋਲ ਤੋਪਖਾਨਾ ਹੈ, ਇੱਧਰ ਬਰਛੇ ਨੇ, ਗੰਡਾਸੇ ਨੇ, ਕਿਰਪਾਨਾਂ ਨੇ। ਵਜ਼ੀਰ ਖਾਨ ਹਾਥੀ ਤੇ ਸਵਾਰ ਹੈ, ਬਾਬਾ ਬੰਦਾ ਸਿੰਘ ਘੋੜਾ ਦੌੜਾ ਕੇ ਟਿੱਬੀ ਤੇ ਚੜ੍ਹ ਗਏ। ਯੁੱਧ ਹਾਥੀ ਦੀ ਪਿੱਠ ਤੋਂ ਨਹੀਂ ਹੁੰਦਾ ਠੀਕ ਤਰੀਕੇ। ਹਾਥੀ ਉੱਪਰ ਸਵਾਰੀ ਤਾਂ ਬਾਦਸ਼ਾਹ ਜਾਂ ਜਰਨੈਲ ਇਸ ਕਰਕੇ ਕਰਦੇ ਨੇ ਕਿਉਂਕਿ ਉੱਚੀ ਥਾਂ ਤੋਂ ਦਿਸਦਾ ਰਹਿੰਦਾ ਕਿਹੜਾ ਪਾਸਾ ਸਾਡਾ ਮਾੜਾ ਹੈ, ਕਿੱਧਰ ਇਸ਼ਾਰਾ ਕਰਨਾ ਸੈਨਾ ਜਾਵੇ, ਉਹ ਡਾਇਰੈਕਸ਼ਨਾਂ ਦਿੰਦੇ ਨੇ ਸਿਰਫ। ਜਦੋਂ ਬਾਬਾ ਬੰਦਾ ਸਿੰਘ ਡਾਇਰੈਕਸ਼ਨਾਂ ਦੇ ਰਹੇ ਸੀ ਖਾਲਸਾ ਸੈਨਾ ਨੂੰ ਤੇ ਵਜ਼ੀਰ ਖਾਨ ਦੇ ਰਿਹਾ ਸੀ ਆਪਣੀ ਸੈਨਾ ਨੂੰ, ਭਾਈ ਬਾਜ ਸਿੰਘ ਤੇ ਬਾਬਾ ਫਤਿਹ ਸਿੰਘ ਦੋਵੇਂ ਆਪਣੇ ਘੋੜੇ ਦੌੜਾ ਕੇ ਆਏ। ਜਦੋਂ ਐਨ ਨੇੜੇ ਆ ਗਏ ਨੇਜ਼ੇ ਦੀ ਮਾਰ 'ਚ, ਵਜ਼ੀਰ ਖਾਨ ਨੇ ਘੋੜੇ ਦੀ ਪਿੱਠ ਤੇ ਛਾਲ ਮਾਰੀ। ਘੋੜਿਆਂ ਤੇ ਮੁਕਾਬਲਾ ਹੋਣ ਲੱਗਿਆ। ਬਾਜ ਸਿੰਘ ਅੱਗੋਂ ਟਾਕਰਾ ਕਰ ਰਹੇ ਨੇ, ਬਾਬਾ ਫਤਿਹ ਸਿੰਘ ਪਿੱਛੋਂ ਰਕਾਬਾਂ ਤੇ ਖਲੋ ਕੇ ਦੋਵਾਂ ਹੱਥਾਂ ਨਾਲ ਕਿਰਪਾਨ ਵਜ਼ੀਰ ਖਾਨ ਦੇ ਸੱਜੇ ਮੋਢੇ ਤੇ ਮਾਰੀ, ਉਹ ਖੱਬੀ ਵੱਖੀ ਵਿੱਚੋਂ ਦੀ ਲੰਘ ਗਈ। ਦੋ ਟੋਟੇ ਧੜ ਦੇ ਹੋ ਕੇ ਹੇਠਾਂ ਡਿੱਗੇ ਘੋੜੇ ਤੋਂ।